ਰੋਵਨ ਲਾਗ ਜਬੈ ਜਸੁਦਾ, ਚੁੱਪ ਤਾਹੇ ਕਰਾਵਤ ਪੈ ਜੂ ਅਲੀ ਹੈ। ਜਦੋਂ ਯਸ਼ੋਦਾ ਰੋਣ ਲੱਗੀ ਤਾਂ ਉਸ ਦੀਆਂ ਸਹੇਲੀਆਂ ਚੁੱਪ ਕਰਾਉਂਦੀਆਂ ਹਨ, ਕਹਿੰਦੀਆਂ ਹਨ ਕਿ ਇਹ ਕਾਨਾ ਬੜਾ ਬਲਵਾਨ ਹੈ। ਦੈਂਤ ਤ੍ਰਿਣਾਵਰਤ ਔਰ ਬਕੀ ਵਾ ਬਕਾਸੁਰ ਹਨੇ ਇਹ ਕਾਨਾ ਬਲੀ ਹੈ। ਜਿਸ ਨੇ ਤ੍ਰਿਣਾਵਰਤ ਅਤੇ ਬੱਕੀ ਅਤੇ ਬਕਾਸੁਰ ਦੈਂਤ ਨੂੰ ਮਾਰ ਮੁਕਾਇਆ ਸੀ। ਆਏ ਹੈ ਮਾਰ ਅਬੈ ਇਹ ਸੱਪ ਹੈ, ਬੋਲ ਉਠਿਓ ਇਹ ਭਾਤ ਹਲੀ ਹੈ। ਬਲਰਾਮ ਨੇ ਕੋਲੋਂ ਹੀ ਕਹਿ ਦਿੱਤਾ ਕਿ ਇਸ ਸੱਪ ਨੂੰ ਮਾਰ ਕੇ ਹੁਣੇ ਹੀ ਸ਼੍ਰੀ ਕ੍ਰਿਸ਼ਨ ਆ ਜਾਂਦੇ ਹਨ। ਤੋਰ ਡਰੈ ਸਭ ਹੀ ਏਕੇ ਫਨ ਪੈ, ਕਰੁਣਾ ਨਿਧ ਜੋਰ ਛਲੀ ਹੈ। ਕਿਰਪਾ ਦੇ ਸਮੁੰਦਰ ਕ੍ਰਿਸ਼ਨ ਜ਼ੋਰ ਅਤੇ ਛਲ ਵਿੱਚ ਬਹੁਤ ਅਧਿਕ ਹਨ, ਇਸ ਦੇ ਸਾਰੇ ਫਣਾਂ ਨੂੰ ਤੋੜ ਸੁੱਟਣਗੇ। ਕਬਿਓ ਬਾਚ ਕਵੀ ਨੇ ਕਿਹਾ। ਸਵਈਆ। ਜਾਨ ਦੁਖੀ ਆਪਣਿਓ ਜਨ ਕੋ, ਆਪਣੋ ਤਨ ਤਾਤੈ ਛਡਾਏ ਲਿਓ ਹੈ। ਜਦੋਂ ਸ਼੍ਰੀ ਕ੍ਰਿਸ਼ਨ ਨੇ ਆਪਣੇ ਲੋਕਾਂ ਨੂੰ ਦੁਖੀ ਜਾਣਿਆ, ਤਦੋਂ ਆਪਣੇ ਸਰੀਰ ਨੂੰ ਉਸ ਕੋਲੋਂ ਛੁਡਵਾ ਲਿਆ। ਬਕਤਰ ਬਿਲੋਕ ਬਡੋ ਵਹਿ ਪਨੰਗ, ਪੈ ਮਨ ਭੀਤਰ ਕ੍ਰੋਧ ਭਇਓ ਹੈ। ਉਸ ਸੱਪ ਦੇ ਵੱਡੇ ਮੁਖ ਨੂੰ ਵੇਖ ਕੇ ਫਿਰ ਇਹਨਾਂ ਦੇ ਮਨ ਵਿੱਚ ਕ੍ਰੋਧ ਪੈਦਾ ਹੋ ਗਿਆ। ਸੋ ਫਨ ਕੋ ਸੋ ਫਲਾਏ ਉਚਾਏ ਕੈ, ਸਮੂਹੇ ਤਾਹੇ ਕੇ ਧਾਏ ਗਇਓ ਹੈ। ਉਹ ਸੱਪ ਵੀ ਆਪਣੇ ਸੌ ਫਣਾਂ ਨੂੰ ਖਿਲਾਰ ਕੇ ਅਤੇ ਉੱਚਾ ਕਰਕੇ ਕ੍ਰਿਸ਼ਨ ਦੇ ਸਾਹਮਣੇ ਧੁੱਸ ਦੇ ਕੇ ਗਿਆ। ਕੂਦ ਕੈ ਕਾਨਾ ਬਚਾਏ ਕੈ ਦਾਵਹਿ, ਉਪਰ ਮਾਥ ਜੋ ਠਾਢੋ ਭਇਓ ਹੈ। ਸ਼੍ਰੀ ਕ੍ਰਿਸ਼ਨ ਦਾਉ ਬਚਾ ਕੇ ਅਤੇ ਪਲਾਕੀ ਮਾਰ ਕੇ ਉਸ ਦੇ ਸਿਰ ਉੱਤੇ ਚੜ੍ਹ ਕੇ ਖੜੋ ਗਏ। ਕੂਦਤ ਹੈ ਚੜ੍ਹ ਸਿਰ ਉੱਪਰ, ਸ਼ਰੋਣ ਸੰਭੂ ਚਲੈ ਸਿਰ ਤਾਤੇ। ਉਸ ਦੇ ਸਿਰ ਉੱਤੇ ਚੜ੍ਹ ਕੇ ਸ਼੍ਰੀ ਕ੍ਰਿਸ਼ਨ ਕੁੱਦਦੇ ਹਨ, ਜਿਸ ਕਰਕੇ ਉਸ ਦੇ ਸਾਰਿਆਂ ਸਿਰਾਂ ਵਿੱਚੋਂ ਲਹੂ ਵਗ ਰਿਹਾ ਹੈ। ਪ੍ਰਾਣ ਲਗੇ ਛੁੱਟਣੇ ਜਬ ਹੀ ਛਿਨ, ਮੈਨ ਲਗੀ ਉੱਡ ਕੈ ਮੁਖਰਾ ਤੇ। ਜਦ ਉਸ ਦੇ ਪ੍ਰਾਣ ਛੁੱਟਣ ਲੱਗੇ ਤਾਂ ਛਿਨ ਵਿੱਚ ਹੀ ਚਿਹਰੇ ਦੀ ਸ਼ੋਭਾ ਮੈਨ ਉੱਡ ਗਈ। ਤੋ ਹਰ ਜੀ ਬਲ ਕੈ ਤਨ ਕੋ, ਸਰ ਤੀਰ ਨਿਕਾਸ ਲਇਓ ਬਹੁ ਭਾਤੇ। ਤਦ ਸ਼੍ਰੀ ਕ੍ਰਿਸ਼ਨ ਨੇ ਕਈ ਤਰ੍ਹਾਂ ਨਾਲ ਜ਼ੋਰ ਲਗਾ ਕੇ ਉਸ ਦੇ ਸਰੀਰ ਨੂੰ ਤਲਾਅ ਦੇ ਕੰਢੇ ਉੱਤੇ ਕੱਢ ਲਿਆਂਦਾ। ਜਾਤ ਬਡੋ ਸਰ ਤੀਰ ਬਹਿਓ, ਰਸ ਰੇ ਬੰਦ ਖੈਚਤ ਹੈ ਚੂਹੂ ਕਾਤੇ। ਸਰੋਵਰ ਦੇ ਕੰਢੇ ਉੱਤੇ ਪਾਣੀ ਦੇ ਜ਼ਿਆਦਾ ਵਹਾਅ ਕਰਕੇ ਚੌਹਾਂ ਪਾਸਿਆਂ ਤੋਂ ਰੱਸੇ ਬੰਨ੍ਹ ਕੇ ਉਸ ਨੂੰ ਖਿੱਚ ਲਿਆ।
ਕਾਲੀ ਨਾਗ ਕੀ ਤ੍ਰਿਓ ਬਾਚ। ਕਾਲੀ ਨਾਗ ਦੀਆਂ ਇਸਤਰੀਆਂ ਨੇ ਕਿਹਾ, ਸਵਈਆ ਤੋ ਤਹ ਕੀ ਤ੍ਰਿਆ ਸਭ ਹੀ ਸੁਤ ਅੰਜੁਲ ਜੋਰ ਕੈ ਯੋ ਘਿਗ ਆਵੈ। ਤਦੋਂ ਉਸ ਦੀਆਂ ਸਾਰੀਆਂ ਇਸਤਰੀਆਂ ਪੁੱਤਰਾਂ ਸਹਿਤ ਹੱਥ ਜੋੜ ਕੇ ਇਸ ਤਰ੍ਹਾਂ ਗਿੜਗੜਾਉਣ ਲੱਗੀਆਂ। ਰੱਛ ਕਰੋ ਇਹ ਕੀ ਹਰ ਜੀ, ਤੁਮ ਪੈ ਬਰਦਾਨ ਇਹ ਹਮ ਪਾਵੈ। ਹੇ ਹਰੀ ਜੀ, ਇਸ ਦੀ ਰੱਖਿਆ ਕਰੋ, ਇਹੋ ਵਰਦਾਨ ਅਸੀਂ ਤੁਹਾਡੇ ਪਾਸੋਂ ਹਾਸਲ ਕਰਨਾ ਚਾਹੁੰਦੀਆਂ ਹਾਂ। ਅੰਮ੍ਰਿਤ ਦੇਤ ਵਹਿ ਹਮ ਲਿਆਵਤ, ਬਿਖ ਦੇਈ ਵਹਿ ਹੀ ਹਮ ਲਿਆਵੈ। ਜੇ ਤੁਸੀਂ ਅੰਮ੍ਰਿਤ ਦਿੱਤਾ ਹੁੰਦਾ ਤਾਂ ਅਸੀਂ ਉਹੀ ਲਿਆਉਂਦੀਆਂ, ਪਰ ਤੁਸਾਂ ਬਿਖ ਦਿੱਤੀ ਹੈ, ਉਹੀ ਅਸੀਂ ਲਿਆਈਆਂ ਹਾਂ। ਦੋਸ ਨਹੀਂ ਹਮਰੇ ਪਤ ਕੋ ਕਛ, ਬਾਤ ਕਹੈ ਅਰ ਸੀਸ ਝੁਕਾਵੈ। ਇਸ ਲਈ ਸਾਡੇ ਪਤੀ ਦਾ ਕੁਝ ਦੋਸ਼ ਨਹੀਂ ਹੈ। ਇਹ ਗੱਲ ਕਹੀ ਅਤੇ ਸਿਰ ਝੁਕਾ ਕੇ ਖੜੋ ਰਹੀਆਂ। ਤਰਾਸ ਬੜੋ ਅਹ ਕੇ ਰਿਪ ਕੋ, ਕਰ ਭਾਗ ਸਰਾ ਮਧ ਆਏ ਛਪੇ ਥੇ। ਨਾਗ ਪਤਨੀਆਂ ਨੇ ਫਿਰ ਕਿਹਾ, ਹੇ ਪ੍ਰਭੂ, ਸਾਨੂੰ ਗਰੁੜ ਦਾ ਬਹੁਤ ਡਰ ਰਹਿੰਦਾ ਹੈ, ਇਸ ਲਈ ਭੱਜ ਕੇ ਅਸੀਂ ਇਸ ਤਲਾਅ ਵਿੱਚ ਲੁਕ ਰਹੇ ਸਾਂ। ਗਰਵ ਬੜੋ ਹਮਰੇ ਪਤ ਮੈਂ, ਅਬ ਜਾਨ ਹਮੈ ਹਰ ਨਾਹੇ ਜਪੇ ਥੇ। ਪਰ ਸਾਡੇ ਪਤੀ ਦੇ ਮਨ ਵਿੱਚ ਬਹੁਤ ਹੰਕਾਰ ਹੈ, ਇਸ ਲਈ ਹੁਣ ਆਪਣੇ ਆਪ ਨੂੰ ਹੀ ਸਭ ਤੋਂ ਵੱਡਾ ਜਾਣਦੇ ਸਨ। ਇਸੇ ਲਈ ਹੇ ਹਰੀ, ਆਪ ਨੂੰ ਜਾਣ ਨਹੀਂ ਸਕੇ ਸਨ। ਹੇ ਜਗ ਕੇ ਪਤ ਹੇ ਕਰੁਣਾ ਨਿਧ, ਤੈ ਦਸ ਰਾਵਨ ਸੀਸ ਕਪੇ ਥੇ। ਹੇ ਜਗਤ ਦੇ ਸੁਆਮੀ, ਹੇ ਕਿਰਪਾ ਦੇ ਸਮੁੰਦਰ, ਤੁਸੀਂ ਰਾਮ ਰੂਪ ਹੋ ਕੇ ਰਾਵਣ ਦੇ ਦਸ ਸਿਰ ਵੱਢੇ ਸਨ। ਮੂਰਖ ਬਾਤ ਜਨੀ ਨਾ ਕਛੂ, ਪਰਵਾਰ ਸਨੈ ਹਮ ਇਉ ਹੀ ਖਪੇ ਥੇ। ਅਸੀਂ ਪਰਿਵਾਰ ਦੇ ਮੋਹ ਵਿੱਚ ਖਚਤ ਹੋਏ ਸਾਂ ਅਤੇ ਅਸੀਂ ਮੂਰਖਾਂ ਨੇ ਕੋਈ ਵੀ ਗੱਲ ਨਹੀਂ ਜਾਣੀ ਸੀ, ਇਸ ਕਰਕੇ ਹੁਣ ਨਾਸ਼ ਨੂੰ ਪ੍ਰਾਪਤ ਹੋਏ ਹਾਂ। ਕਾਨੈ ਬਾਚ ਕਾਲੀ ਸੋ। ਕਾਨਾ ਨੇ ਕਾਲੀ ਪ੍ਰਤੀ ਕਿਹਾ, ਸਵਈਆ ਬੋਲ ਉਠਿਓ ਤਬ ਇਉ ਹਰ ਜੀ, ਅਬ ਛਾਡਤ ਹੋ ਤੁਮ ਦਛਣ ਦਈਓ। ਉਸ ਵੇਲੇ ਸ਼੍ਰੀ ਕ੍ਰਿਸ਼ਨ ਜੀ ਕਹਿਣ ਲੱਗੇ, ਹੁਣ ਮੈਂ ਤੈਨੂੰ ਛੱਡਦਾ ਹਾਂ, ਤੂੰ ਦੱਖਣ ਦਿਸ਼ਾ ਵੱਲ ਚਲਾ ਜਾ। ਰੰਚਕ ਨਾ ਬਸਿਓ ਸਰ ਮੈਂ, ਸਭ ਹੀ ਸੁਤ ਲੈ ਸੰਗ ਬਾਟੈ ਪਇਓ। ਥੋੜੀ ਦੇਰ ਲਈ ਵੀ ਤਲਾਅ ਵਿੱਚ ਨਹੀਂ ਵਸਣਾ, ਸਾਰੇ ਪੁੱਤਰਾਂ ਨੂੰ ਨਾਲ ਲੈ ਕੇ ਰਾਹੇ ਪੈ ਜਾ। ਸ੍ਰਿਗਤਾ ਐਸੀ ਕਰੋ ਤੁਮ ਹੂੰ, ਤਿਰਿਆ ਲਈਓ ਹਰ ਨਾਮ ਸੋ ਲਈਓ। ਤੂੰ ਇਤਨੀ ਛੇਤੀ ਕਰ ਇਸਤਰੀਆਂ ਨੂੰ ਲੈ ਕੇ ਤੁਰ ਜਾ, ਜੇ ਗਰੁੜ ਕੁਝ ਕਹੇ ਤਾਂ ਮੇਰਾ ਨਾਮ ਲੈਣਾ।
ਛੋੜ ਦਇਓ ਹਰ ਨਾਗ ਬਡੋ, ਥਕ ਜਾਏ ਕੈ ਮੱਧ ਬਰੇਤਨ ਪਈਓ। ਜਦ ਸ਼੍ਰੀ ਕ੍ਰਿਸ਼ਨ ਨੇ ਵੱਡੇ ਨਾਗ ਨੂੰ ਛੱਡ ਦਿੱਤਾ, ਤਦ ਉਹ ਥੱਕ ਕੇ ਜਾ ਕੇ ਬਰੇਤੀ ਵਿੱਚ ਪੈ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।